ਪਹਿਲਾਂ ਤਾਂ ਤੁਸੀਂ ਮਾਫੀਆਂ ਮੰਗੋ ਉਹਨਾਂ ਬੱਬਰ ਸ਼ੇਰਾਂ ਤੋਂ ਜਿਨ੍ਹਾਂ ਨੂੰ ਤੁਸੀਂ ਬਾਰਾਂ ਵਜੇ ਕਹਿੰਦੇ ਰਹੇ। ਪਹਿਲਾਂ ਤੁਸੀਂ ਆਪਣੀਆਂ ਕਰਤੂਤਾਂ ਦੀਆਂ ਮਾਫੀਆਂ ਮੰਗੋ। ਐਦਾਂ ਨਹੀਂ ਹੁੰਦਾ ਕਿ ਤੁਸੀਂ ਇੱਕ ਭਰਾ ਦੇ ਨਾਲ ਲੜ ਕੇ ਤੇ ਆਪਣਾ ਵੱਖ ਹੋ ਗਏ ਤੇ ਉਸ ਭਰਾ ਨੂੰ ਤੁਸੀਂ ਟਿੱਚਰਾਂ ਕਰਤੀਆਂ ਤੇ ਬਾਅਦ 'ਚ ਫਿਰ ਤੁਸੀਂ ਉਹਨਾਂ ਦੇ ਵਿਆਹਾਂ 'ਚ ਨੱਚਦੇ ਫਿਰੋ, ਹੈਨਾ, ਤੇ ਉਹਨਾਂ ਦੇ ਗੇੜੇ ਮਾਰਦੇ ਫਿਰੋ। ਐਦਾਂ ਨਹੀਂ ਹੁੰਦਾ। ਪਹਿਲਾਂ ਤੁਹਾਨੂੰ ਤੁਹਾਡੀ ਆਪ ਦੀ ਗਲਤੀ ਜਿਹੜੀ ਤੁਸੀਂ ਤੁਹਾਨੂੰ ਅੰਦਰ ਖਾਤੇ ਪਤਾ ਲੱਗ ਚੁੱਕਿਆ, ਤਾਂ ਹੀ ਤੁਸੀਂ ਹੁਣ ਸਿੱਖਾਂ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਜੋ ਚੰਗੀ ਗੱਲ ਆ। ਪਰ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਮੰਨਣਾ ਪੈਣਾ, ਤੁਹਾਨੂੰ ਤੁਹਾਡੇ ਵੱਡੇ ਭਰਾਵਾਂ ਤੋਂ ਮਾਫੀ ਮੰਗਣੀ ਪੈਣੀ ਆ, ਤੁਹਾਨੂੰ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਇਹ ਕਹਿਣਾ ਪੈਣਾ ਕਿ ਚੁਰਾਸੀ ਗਲਤ ਹੋਈ ਆ ਔਰ ਇਹ ਤੁਹਾਡਾ ਗਲਤ ਫੈਸਲਾ ਸੀ। ਵੱਡੇ ਵੱਡੇ ਜਿਹੜੇ ਤੁਹਾਡੇ ਆਈਬੀ ਦੇ, ਰਾਅ ਦੇ ਚੀਫ ਇੰਟਰਵਿਊਆਂ ਦੇ ਵਿੱਚ ਕਹਿ ਰਹੇ ਨੇ ਕਿ ਬਈ ਚੁਰਾਸੀ ਇੱਕ ਗਲਤ ਡਿਸੀਜਨ ਸੀਗਾ। ਉਹ ਤੋਂ ਪਹਿਲਾਂ ਸੰਤਾਲੀ ਵੀ ਗਲਤ ਡਿਸੀਜਨ ਸੀਗਾ। ਸੰਤਾਲੀ ਦੇ ਵਿੱਚ ਜਿਹੜੀ ਤੁਸੀਂ ਵੰਡ ਪਾਈ, ਉਹ ਵੀ ਗਲਤ ਡਿਸੀਜਨ ਸੀਗਾ। ਉਹਨਾਂ ਦਾ ਕੋਈ ਹੱਕ ਨਹੀਂ ਸੀ ਉਹਨਾਂ ਨੂੰ ਪਾਕਿਸਤਾਨ ਤੁਸੀਂ ਜਿਹੜਾ ਉਹਨਾਂ ਦੀ ਝੋਲੀ ਪਾਤਾ। ਉਹਨਾਂ ਦੇ ਪਿਓ ਨੇ ਨਹੀਂ ਜਿੱਤਿਆ ਸੀ ਇਹ, ਮਹਾਰਾਜਾ ਰਣਜੀਤ ਸਿੰਘ ਦੀ, ਹਰੀ ਸਿੰਘ ਨਲਵੇ ਦੀ ਤਲਵਾਰ ਨੇ ਜਿੱਤਿਆ ਸੀ।